ਹਾਂਜੀ, ਕਿੱਦਾਂ ਸਾਰੇ ਵੀਰ ਭਰਾ? ਉਮੀਦ ਕਰਦਾ ਸਾਰੇ ਠੀਕ ਹੋਵੋਗੇ, ਚੜ੍ਹਦੀ ਕਲਾ 'ਚ ਹੋਵੋਗੇ। ਅੱਜ ਦਾ ਰਿਜ਼ਲਟ ਦੱਸਣ ਜਾ ਰਿਹਾ Canada 'ਚ ਮੇਰੇ ਵੀਰੋ ਅੱਜ ਸਿਰਾ ਹੋ ਗਿਆ, ਬਹੁਤ ਵੱਡਾ ਮੇਲਾ ਹੋਇਆ। ਮੇਰੇ ਖਿਆਲ ਨਾਲ ਕਈਆਂ ਨੂੰ Live ਦਾ ਵੀ ਨਹੀਂ ਪਤਾ ਲੱਗਿਆ ਹੋਣਾ, ਉਹਦਾ ਵੀ ਲਿੰਕ ਦੇਣ ਦੀ ਕੋਸ਼ਿਸ਼ ਕਰਾਂਗੇ ਕਮੈਂਟ ਬਾਕਸ 'ਚ। ਬਾਕੀ ਮੇਰੇ ਵੀਰੋ Canada 'ਚ ਅੱਜ ਸਿਰੇ ਦੇ ਮੈਚ ਹੋਏ ਤੇ ਸਿਰੇ ਦੇ ਖਿਡਾਰੀ, ਸਿਰੇ ਦੀਆਂ ਟੀਮਾਂ ਬਣੀਆਂ ਸੀਗੀਆਂ, ਸਾਰੇ ਹੀ ਖਿਡਾਰੀ ਖੇਡੇ ਸੀ ਲਗਭਗ। ਪਾਲਾ ਨਹੀਂ ਖੇਡਿਆ ਇੱਕ ਤੇ ਇੱਕ ਹਾਕਮ ਵਾਲੀਏ ਦਾ, ਉਹਦਾ ਲਾਸਟ ਦੇ ਵਿੱਚ ਦੱਸਾਂਗੇ। ਬੈਸਟ ਰੇਡਰ ਦੀ ਗੱਲ ਕਰੀਏ ਅੱਜ ਦੇ Canada ਕੱਪ ਦਾ ਮੇਰੇ ਵੀਰੋ, ਬੈਸਟ ਰੇਡਰ ਬੋਲਟ ਨੇ ਵੀ ਬਹੁਤ ਧੱਕ ਪਾਈ ਮੇਰੇ ਵੀਰੋ, ਐਂਡ ਤਾਈਂ ਖੇਡਦਾ ਆ ਰਿਹਾ, ਪਰ ਇੱਕ ਦੋ ਕੌਡੀਆਂ ਤੋਂ ਜੋ ਹੈ ਮਿਸ ਰਹਿ ਗਿਆ, ਤਾਂ ਕਰਕੇ ਰਵੀ ਦਿਉਰਾ ਬੈਸਟ ਰੇਡਰ ਬਣਿਆ, ਟੌਪ ਦਾ ਰੇਡਰ ਆ। ਇਹਦੇ ਪੱਟਾਂ ਨੂੰ ਦੇਖ ਕੇ ਮੇਰੇ ਵੀਰੋ ਭੁੱਖ ਲਹਿੰਦੀ ਆ, ਮੁੰਡੇ ਦੀ ਮਿਹਨਤ ਬੋਲਦੀ ਆ, ਪਤਾ ਲੱਗਦਾ ਵੀ ਮਿਹਨਤ ਕੀਤੀ ਹੋਈ ਆ ਮੇਰੇ ਵੀਰੋ, ਤਾਂ ਹੀ ਵੱਡੀਆਂ ਮੱਲਾਂ ਮਾਰੀ ਜਾਂਦਾ Canada 'ਚ, ਸਿਰੇ ਦੀਆਂ ਕੌਡੀਆਂ ਪਾਈਆਂ ਮੇਰੇ ਵੀਰੋ ਇਹਨੇ ਅੱਜ। ਤੇ ਬੈਸਟ ਜਾਫੀ ਉਹੀ ਹਰਿਆਣੇ ਵਾਲਾ ਜਿਹੜਾ ਇੱਕ ਹੀ ਇਕੱਲਾ ਹੀ ਧੱਕ ਪਾ ਦਿੰਦਾ ਮੇਰੇ ਵੀਰੋ, ਸ਼ੀਲੂ ਬੈਸਟ ਜਾਫੀ ਬਣਿਆ। ਕਮਾਲ ਦੀ ਖੇਡ ਆ ਯਾਰ ਮੁੰਡੇ ਦੀ, ਪਹਿਲੇ ਜੋ Ontario ਦੇ ਪਹਿਲੇ ਕੱਪ ਦਾ ਹੀ ਬੈਸਟ ਹਰਿਆਣੇ ਵਾਲਾ ਸ਼ੀਲੂ ਬਣ ਗਿਆ ਪਹਿਲੇ, ਤੇ ਸ਼ੀਲੂ ਹੁਣਿਆਂ ਦੀ ਟੀਮ ਯੋਧੇ ਹੁਣੀ ਦੂਜੇ ਨੰਬਰ ਤੇ ਮੇਰੇ ਵੀਰੋ। ਤੇ Canada ਦੇ ਵਿੱਚ ਜੱਗੂ ਦਾ ਯਾਰ ਵੀਜ਼ਾ ਇਕੱਲਾ ਲੱਗਿਆ ਹੋਇਆ, ਇਹਨਾਂ Ontario ਵਾਲੇ ਵੀ ਪਾ ਰਹੇ ਸੀ ਵੀ ਅੱਜ ਖੇਡਣਾ, ਉਹਨਾਂ ਨੇ ਆਪ ਖੁਦ ਕਿਹਾ ਸੀ, ਤਾਂ ਵੀ ਅਸੀਂ ਜੋ ਇੱਕ ਵੀਡੀਓ ਦੇ ਵਿੱਚ ਪਿਛਲੀ 'ਚ ਦੱਸਿਆ ਸੀਗਾ। ਬਾਕੀ ਜੱਗੂ ਆਉਣ ਵਾਲੇ ਕੱਪ ਤੇ ਮੇਰੇ ਵੀਰੋ ਹਾਕਮ ਵਾਲੀਆ ਕਰੂਗਾ ਕਮਾਲਾਂ, ਆਉਣ ਵਾਲੇ ਟੂਰਨਾਮੈਂਟ ਤੇ ਖੇਡੂਗਾ। ਬਾਕੀ ਇਹ ਅਸੀਂ ਅਪਡੇਟ ਦੇਣੀ ਸੀ। ਅਸੀਂ ਮਿਲਦੇ ਹਾਂ ਨਵੀਂ ਵੀਡੀਓ ਦੇ ਵਿੱਚ। ਜੱਗੂ ਦੀ ਆਉਣ ਵਾਲੇ ਦਿਨਾਂ ਦੇ ਵਿੱਚ ਮੇਰੇ ਵੀਰੋ ਖੇਡ ਦੇਖਣ ਨੂੰ ਮਿਲਣੀ ਆ ਆਪਾਂ ਨੂੰ, ਤੇ ਇਦਾਂ ਹੀ ਮਾਲਕ ਚੜ੍ਹਦੀ ਕਲਾ 'ਚ ਰੱਖੇ। ਨਵੇਂ ਆਏ ਆ ਤਾਂ ਚੈਨਲ ਨੂੰ ਸਬਸਕ੍ਰਾਈਬ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਕੇ ਜਾਇਆ ਕਰੋ। ਧੰਨਵਾਦ।